ਉਜਮਸ ਬਰਾਜੀ ਨੂੰ ਕਹਿ ਰਹੇ ਹੁੰਦੇ ਸੀ ਇਹ ਟਰੈਵਲ ਏਜੰਟ ਜੜਨੇ ਇਹਦੀ ਇੱਥੋਂ ਹੀ ਬੰਦ ਕਰੋ ਸੁਣੈ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਵਸਾ ਕੇ ਵਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨੇ ਸਿੱਧੂ ਉੱਪਰ ਜੋ ਕੇਸ ਦਰਜ ਨੇ ਤੇ ਭਾਨਾ ਸਿੱਧੂ ਪੁਲਿਸ ਹਿਰਾਸਤ ਦੇ ਵਿੱਚ ਹੈ ਤੇ ਉਥੇ ਦੋਸਤੋ ਕੱਲ ਨੂੰ ਜਣ ਕੇ ਤੰਤਰੀ ਨੂੰ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਸੰਗਰੂਰ ਵਿਖੇ ਵੱਡਾ ਇਕੱਠ ਵੀ ਰੱਖਿਆ ਗਿਆ ਹੈ ਲੱਖਾਂ ਸਹਾਦਨਾ ਅਤੇ ਕਿਸਾਨ ਯੂਨੀਅਨ ਵੱਲੋਂ ਤੇ ਜਿਵੇਂ ਆਪਾਂ ਜਾਣਦੇ ਆ ਕਿ ਪੰਨਾ ਸਿੰਘ ਦੂਸਤੋ ਜੋ ਵੀ ਏਜੰਟ ਪੰਜਾਬ ਦੇ ਲੋਕਾਂ ਦੇ ਪੈਸੇ ਦੱਬ ਜਾਂਦੇ ਸੀ ਉਹਨਾਂ ਤੋਂ ਪੈਸੇ ਕਢਵਾ ਕੇ ਦਿੰਦਾ ਸੀ ਇਸੇ ਨੂੰ ਲੈ ਕੇ ਦੋਸਤੋ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਪੰਨਾ ਸਿੰਘ ਵਾਲੇ ਮਾਮਲੇ ਤੇ ਜੋ ਪੰਜਾਬ ਦੇ ਫਰਾਡ ਏਜੰਟ ਨੇ ਉਹਨਾਂ ਬਾਰੇ ਆਪਣਾ ਬਿਆਨ ਦਿੱਤਾ ਹੈ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀ ਕਿਹਾ ਸੋ ਜੁਸ਼ਮਨ ਸਬਰਾਜੀ ਨੂੰ ਕਹਿ ਰਹ ਹੁੰਦਾ ਸੀ ਇਹ ਟਰੈਵਲ ਏਜੰਟ ਜੜਨੇ ਦੀ ਕਿ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੋ ਇਹ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕਿਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰਨੀ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇੰਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ ਕਿ ਕਿਹੜਾ ਰਿਕੋਨਾਈਜ਼ਡ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਸਾਨੂੰ ਦੱਸ ਦਿਓ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਇਸ ਨੂੰ ਗੱਲ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜਾ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਨਾਲ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਹਦੇ ਲਈ ਮੁਲਕਾ ਚ ਵੀ ਜੇਲ੍ਹਾਂ ਚ ਫਿਰਦੇ ਨੇ ਕਿ ਤੂੰ ਫੇਕ ਡਾਕੂਮੈਂਟ ਤੇ ਆ ਗਿਆ ਜੀ ਪੈਰਜ਼ੈਂਟ ਕਰ ਦੇਣਗੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਰ ਠਾਈ ਸੀ ਪਾਰਲੀਮੈਂਟ ਚਾਚੀ ਵੀ ਬਾਅਦ ਵਿੱਚ ਦੇਖ ਲਿਓ YouTube ਤੇ ਸੁ ਕਦੇ ਵੀ ਮੈਂ ਨਹੀਂ ਚਾਹਾਂਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਨ ਗਲਤ ਅਥਾ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮੇਰੇ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ ਚੀਜ਼ ਦਾ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਪੈਂਡ ਦੇਵਾਂਗਾ ਪਹਿਲੀ ਗੱਲ ਤੇ ਟ੍ਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣਦੇ ਆ ਸੀ ਛੱਤੀਸਗੜ੍ਹ ਜਾਣਦੇ ਆ ਮੋ ਗੁਜਰਾ ਜਾਣਦੇ ਹਈ ਨਹੀਂ ਕੋਈ ਟ੍ਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਾ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾੜ ਲੈਣਾ ਆਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮੈਨੂੰ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ मैं सोचा यार मैंने शुरू किया इनवेस्ट पंजाब चार्टअप शुरू चा। कर रहे, चार चार पांच पांच मुंडे पहले बच्चे दे रहे पैसे किन किन दे रहे घर चो बिजनेस क्लास दो हजार रुपया एक बच्चे ਤੇ ਚਾਰ ਪੰਜ ਪੰਜ ਦੇ ਦੇਖੋ ਗਰੁੱਪ ਨੇ ਨਾ ਅੱਠ ਤੱਕ 16000 ਰੁਪਏ ਤੱਕ ਦਿੰਦੇ ਆ। 7-8 ਬੱਚੇ 2-2000 ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚ ਉਹ ਆਪਣੇ ਦਿਮਾਗ ਦੇ ਘੋੜੇ ਤੇ ਰੌਣ ਕੁਛ ਨਾ ਕੋਈ ਨਵੀਂ ਕੋਈ ਕਾਰ ਕਰ ਜਣ ਉਹਦੀ ਅਸੀਂ ਫਿਰ ਕੰਪਨੀਆਂ ਨਾਲ ਮੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਇੱਥੇ ਸ਼ੁਰੂ ਕਰਦੇ ਆਂ ਅਸੀਂ ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣੋ ਕੰਮ ਸ਼ੁਰੂ ਕਰੋ business ਸ਼ੁਰੂ ਕਰੋ ਸਰਕਾਰ ਹੈਲਪ ਕਰੂਗੀ ਬਿਨਾਂ ਵਿਆਜ ਤੋਂ ਲੋਨ ਦੇਵਾਂਗੇ ਜਿੱਦੇ ਕਮਾਉਣ ਲੱਗੇ ਉਹਦੇ ਮੋੜ ਦੇਓ ਇਦਾਂ ਕਰਨਾ ਪਊਗਾ ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ ਹੌਲੀ-ਹੌਲੀ ਭਰਨਗੇ ਜੇ ਭਰਨਗੇ ਵੀ ਤਾਂ ਬਤਾ ਵੀ ਇਹਦੇ ਦਾਗ ਰਹਿ ਜੂਗਾ ਫਿਰ ਘੋਈ ਹੋਈ ਦਾਗ ਵੀ ਜਾਊਗਾ ਫਿਰ ਮੱਲਮ ਲਾਵਾਂਗੇ ਮੱਲਮ ਇਮਾਨਦਾਰੀ ਦੀ ਲੱਗ ਸਕਦੀ ਆ ਹੋਰ ਕੋਈ ਮੱਲਮ ਨਹੀਂ ਹੈਗੀ ਇੱਥੇ ਔਰ ਮੱਲਮ ਵੀ ਰੋਈ ਲਾਸਾਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਹਿੱਸਾ ਕਿੰਨਾ ਹੈ ਇਸ ਕਿਸ ਕੰਮ ਚੱਪਾ ਪਹਿਣਾ ਨਹੀਂ ਮਤਲਬ ਉਹ ਕੰਮ ਛੱਡੀ ਫਿਰਦਾ ਨਹੀਂ ਮਤਲਬ ਪੈਸੇ ਕਮਾਉਣ ਦਾ ਕੰਮ ਤਾਂ ਮੈਂ ਛੱਡੀ ਫਿਰਦਾ ਨਹੀਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਇੱਧਰ ਆ ਗਿਆ ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ ਸਾਰੇ ਮੇਰੀ ਟੀਮ ਦਾ ਹੈਗੀ ਹੈ ਜੋ ਬਣ ਵਾਲੀ ਦੇਖਦੇ ਹੋਗੇ ਤੁਸੀਂ ਸਾਰੇ ਸਾਰੇ ਉਹੀ ਮੁੰਡਿਆਂ ਨੇ ਮੈਂ ਕਰੋ ਕੰਮ ਭਈ ਮੈਂ ਮੈਨੂੰ ਪਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ ਮੈਂ ਇੱਧਰ ਕੰਮ ਕਰੂੰਗਾ ਉੱਬਾ ਮੈਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਫਿਰ ਕੀ ਹੁੰਦਾ ਉਹਨਾਂ ਦੀ ਕਲਾ ਹੈ ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਰਗਾਏ ਮੁੱਖ ਮੰਤਰੀ ਦੀ ਤੇ ਇੰਨਾ ਪੱਤੇ ਮਿਲਦੇ ਨੇ ਫਿਰ ਮੈਂ ਜਾਣ ਕੇ ਨਾ ਮੈਨੂੰ ਪਤਾ ਸੀ ਨਾ ਫਿਰ ਤਾਇਆ ਹੋਇਆ ਮੈਂ ਇਹਦੇ ਮਦ ਲਈ ਥੋੜੀ ਜਿਹੀ ਬਾਅਦ ਤੁਸੀਂ ਕਹੋ ਕਿ ਮੈਂ ਬਾ ਤਨਖਾਹ ਤਨਖਾਹ ਪਹਿਲਾਂ ਉਹਦਾ ਤਨਖਾਹ ਦੇਖੀ ਹੋਈ ਨਹੀਂ ਪੁੱਛੀ ਹੋਈ ਨਹੀਂ ਕਿਸੇ ਕਿਸੇ ਨੇ ਨਹੀਂ ਵੀ ਤਨਖਾਹ ਕਿੰਨੀ ਹੈ ਤਰਖਾਨ ਤਾਂ ਸੀਰੀਅਸ ਹੀ ਲੈਂਦੇ ਸੀ ਉੱਪਰੋਂ ਚੱਲਦਾ ਸੀ ਕੰਮ ਸੋ ਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਨਾ ਕਿ ਛੋਟੀ ਛੋਟੀ ਗਲਤੀ ਪੜ ਕੇ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗ ਦੇਲ ਨਾ ਹੋਈ ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਿਆਂ ਯਾਰ ਆਪਾਂ ਅਸਤ ਗੁਰੂ ਨਾਨਕ ਸਾਹਿਬ ਦੇ 20 ਰੁਪਏ ਦੇ ਲੰਗਰ ਤੋਂ ਸ਼ੁਰੂ ਹੋਇਆ ਅਜ ਤੱਕ 20 ਰੁਪਏ ਨਹੀਂ ਰੈਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੋਂ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਤੁਹਾਨੂੰ ਪੜ ਲਿਆ ਹੁਣ ਨਾ ਫੇਸਬੁੱਕ ਤੇ ਵੀ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਣੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ ਪੰਜ 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਰਿਕਚੇ ਨਿਕੜਦੇ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਭਰਤੀ ਹੋ ਜੇ ਓਪਾ ਆਪਾਂ ਸੋਸ਼ਲ ਮੀਡੀਆ ਵਾਹ ਵਾਹ ਚੱਕ ਤੇ ਫੱਟੇ ਮਿਲ ਗਈ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਦੇ ਹਰਿਆਣੇ ਵਾਲੇ ਨੂੰ ਨੌਕਰੀ ਹੋਤੀ ਹੈ ਇੱਥੇ ਲਟਾਤਾ ਜੀ ਪੰਜਾਬ ਲਟਾਤਾ ਜੀ ਲਟਾ ਐ ਨਾ ਕਰੋ ਐ ਨਾ ਕਰੋ ਯਾਰ ਐ ਨਾ ਕਰੋ ਆਪਾਂ ਤਾਂ ਬੰਦਨ ਵਾਲੇ ਹਾਂ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ ਸੋ ਇਹ ਮੈਨੂੰ ਤਾਂ ਦੱਸਣਾ ਪੈਗਾ ਕਿ ਐਵੇਂ ਹੀ ਫਲਾਣ ਦੇ ਵਿੱਚ ਉਹ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ ਲੈ ਆச்சா ਆਪ ਉਥੇ ਰਹਿੰਦੇ ਨੇ ਨਹੀਂ ਖੜਾ ਲੈਨੇ ਆਪ ਉਥੇ ਬੈਠੇ ਨੇ ਸਵੈਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤਫਹਿਮੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉਥੇ ਇਹ ਵੀ ਦੇਖ ਲਿਆ ਕਿ ਕੌਣ ਕੌਣ ਸੀ ਕਿੱਥੋਂ ਕਿੱਥੋਂ ਸਾਰੇ ਡਿਟੇਲ ਹੈ ਉੱਚ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂਗਾ ਸੱਚੀ ਬੋਲੂਗਾ ਉਹਨਾਂ ਨੂੰ ਦੁਬਾਰਾ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ ਪੈਰੀ ਨੂੰ ਪੈਂਦੇ ਨੇ ਜਿਹਦੇ ਪੈਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੱਝੇ ਦੇਖਿਆ ਤੁਸੀਂ ਕੋੜਾ ਹੈ ਉਹ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਵੀ ਨਾਨਕਾ ਗੁਣ ਚਗੇ ਜਾਂ ਤਦ ਤਾਂ ਅਸੀਂ ਆਧਾਰ ਨਾਲ ਸੁਣ ਕੇ ਵੱਡੇ ਹੋਇਆ ਫਲ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬੜਾ ਤੂੰ ਮਾਰ ਨਾ ਕਰੀ ਤੋਂ ਕਾਰ ਨਹੀਂ ਕਰਨਾ ਚਾਹੀਦਾ ਮੈਂ ਤੁਹਾਨੂੰ ਵੀ ਕਹਿਣਾ ਨੌਕਰੀ ਮਿਲ ਗਈ ਠੀਕ ਹੈ ਅੱਜ ਘਰੇ ਜਲੇਬੀਆਂ ਬਣਨੀਆਂ ਤੀਆਂ ਖੁਸ਼ੀ ਹੋਊਗੀ ਬਹੁਤ ਵਧੀਆ ਗੱਲ ਹੈ ਰਿਸ਼ਤੇਦਾਰ ਆਉਣਗੇ ਦੋਸਤ ਮਿੱਤਰ ਆਉਣਗੇ ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗਵਾਂਢ ਚੋਂ ਜਾਂ ਗਵਾਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ ਜਰੂਰ ਦੱਸਿਓ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਭਾਨੇ ਸਿੱਧੂ ਵਾਲੇ ਮਾਮਲੇ ਤੇ ਜੋ ਭਾਨਾ ਸਿੱਧੂ ਦੋਸਤੋ ਪੰਜਾਬ ਦੇ ਫਰਾਡ ਏਜੰਟਾਂ ਤੋਂ ਪੰਜਾਬ ਦੇ ਲੋਕਾਂ ਦੇ ਪੈਸੇ ਕਢਵਾ ਕੇ ਦੇ ਰਿਹਾ ਸੀ ਤੇ ਹੁਣ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹਨਾਂ ਫਰੌਡ ਏਜੰਟਾਂ ਵਾਲੇ ਮੁੱਦੇ ਤੇ ਜੋ ਆਪਣਾ ਬਿਆਨ ਦਿੱਤਾ ਹੈ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਦੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਹੀ ਦੋਸਤਾਂ ਦਾ ਬਹੁਤ